Punjab T V channel ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਡਾਕਟਰ ਅਕਬਰ ਮਹਿਬੂਬ। ਅੱਜ ਅਸੀਂ ਨਵੀਂ ਵੀਡੀਓ ਬਣਾਉਣ ਦੇ ਮਕਸਦ ਨਾਲ ਪਹੁੰਚੇ ਹਾਂ ਜ਼ਿਲ੍ਹਾ ਪਟਿਆਲਾ ਦੇ ਪਿੰਡ ਦੰਦਰਾਲਾ ਖਰੌੜ੍ਹ ਵਿਖੇ। ਇੱਥੇ ਅੱਜ ਲੱਖ ਦਾਤਾ ਲਾਲਾਂ ਵਾਲਾ ਪੀਰ ਗੌਂਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੇ ਦਰਬਾਰ ਤੇ ਉੱਨੀਵੀਂ ਸਾਲਾਨਾ ਸੂਫੀ ਮਹਿਫਲ ਦਰਗਾਹ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਬਾ ਮੇਜਰ ਖਾਨ ਦੀ ਅਗਵਾਈ ਅਤੇ ਸਮੁੱਚੀ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸਹਿਬਾਨਾਂ ਦੀ ਦੇਖ ਰੇਖ ਹੇਠ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼ਰਧਾ ਪੂਰਵਕ ਕਰਵਾਈ ਗਈ। ਇਸ ਸਮਾਗਮ ਦੌਰਾਨ ਮਹਿੰਦੀ ਦੀ ਰਸਮ ਸ਼ਾਮ ਅੱਠ ਵਜੇ ਅਦਾ ਕੀਤੀ ਗਈ। ਖਤਮ ਸ਼ਰੀਫ ਸਵੇਰੇ ਨੌ ਵਜੇ ਪੜ੍ਹਿਆ ਗਿਆ ਅਤੇ ਚਾਦਰ ਦੀ ਰਸਮ ਸਵੇਰੇ ਗਿਆਰਾਂ ਵਜੇ ਅਦਾ ਕੀਤੀ ਗਈ। ਪੰਜੇ ਪੀਰਾਂ ਦੇ ਚਿਰਾਗ ਲਾ ਕੇ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ। ਇਸ ਉਪਰੰਤ ਕਵਾਲ ਕਰਾਮਤ ਸਾਜਨ ਅਲੀ ਐਂਡ ਪਾਰਟੀ ਮਲੇਰਕੋਟਲੇ ਵਾਲਿਆਂ ਨੇ ਸਲਾਤ ਪੇਸ਼ ਕਰਕੇ ਕਵਾਲੀ ਦਾ ਆਗਾਜ਼ ਸ਼ੁਰੂ ਕੀਤਾ। ਕਵਾਲਾਂ ਨੇ ਦੇਰ ਰਾਤ ਤੱਕ ਆਪਣੇ ਸੂਫੀ ਕਲਾਮ ਗਾ ਕੇ ਮਹਿਫਲ ਵਿੱਚ ਪਹੁੰਚੇ ਖਲੀਫੇ ਸਾਹਿਬਾਨ ਅਤੇ ਸਾਧੂ ਸੰਤਾਂ ਨੂੰ ਮੰਤਰ ਮੁਗਧ ਕੀਤਾ। ਇਸ ਮੌਕੇ ਸੰਗਤਾਂ ਨੂੰ ਬਾਬਾ ਜੀ ਦਾ ਲੰਗਰ ਅਤੁੱਟ ਵਰਤਾਇਆ ਗਿਆ। ਕਮੇਟੀ ਦੇ ਪ੍ਰਧਾਨ ਬਾਬਾ ਮੇਜਰ ਖਾਨ ਨੇ ਆਈਆਂ ਧਾਰਮਿਕ ਸ਼ਖਸੀਅਤਾਂ, ਖਲੀਫੇ ਸਾਹਿਬਾਨਾਂ, ਸਾਧੂ ਸੰਤਾਂ ਨੂੰ ਤਬਰਕ ਅਤੇ ਨਜ਼ਰਾਨਾ ਪੇਸ਼ ਕਰਦੇ ਹੋਏ ਭੰਡਾਰੇ ਦੀ ਸਮਾਪਤੀ ਕੀਤੀ। ਅੰਤ ਵਿੱਚ ਪ੍ਰਬੰਧਕਾਂ ਵੱਲੋਂ ਦਰਗਾਹ ਤੇ ਪਹੁੰਚੇ ਖਲੀਫੇ ਸਾਹਿਬਾਨਾਂ, ਸਾਧੂ ਸੰਤਾਂ ਅਤੇ ਹੋਰਨਾਂ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਬਾ ਮੇਜਰ ਖਾਨ, ਖਜ਼ਾਨਚੀ ਰਹਿਮਦੀਨ ਖਾਨ, ਦਰਸ਼ਨ ਸਿੰਘ, ਚਰਨ ਸਿੰਘ, ਕਰਮਜੀਤ ਸਿੰਘ, ਬਾਬਾ ਬਘੇਲ ਸਿੰਘ ਦੰਦਰਾਲਾ, ਭਿੰਦਰਪਾਲ, ਬਾਬਾ ਚਾਨਣ ਖਾਂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਭਾਦਸੋਂ ਸਰਦਾਰ ਲਖਵੀਰ ਸਿੰਘ ਲੌਟ, ਸਾਹੂ ਖਾਨ, ਲਖਵਿੰਦਰ ਸਿੰਘ, ਨਰੰਗ ਸਿੰਘ, ਨਰਿੰਦਰ ਸਿੰਘ, ਅੰਮ੍ਰਿਤਪਾਲ ਸਿੰਘ, ਸਤਵੀਰ ਸਿੰਘ ਖੱਟੜਾ ਆਦਿ ਤੋਂ ਇਲਾਵਾ ਬਾਬਾ ਬੂਟੇ ਸ਼ਾਹ ਸਾਬਰੀ ਅਮਲੋਹ ਵਾਲੇ, ਬਾਬਾ ਕੁਲਵੰਤ ਚਿਸ਼ਤੀ ਜੈਤੋ ਮੰਡੀ ਵਾਲੇ, ਬਾਬਾ ਕੁਲਵਿੰਦਰ ਸਾਬਰੀ, ਅਨਵਾਰ ਖਾਨ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਇਸ ਸੂਫੀ ਮਹਿਫਲ ਬਾਰੇ ਕੀ ਕਿਹਾ, ਦੇਖੋ ਪੂਰੀ ਵੀਡੀਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਥੇ ਹਰ ਸਾਲ ਵੱਧ ਤੋਂ ਵੱਧ ਦੁਨੀਆ ਸਾਡੇ ਨਾਲ ਜੁੜ ਰਹੀ ਹੈ ਜੀ ਤੇ ਸਾਡੇ ਨਾਲ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਉਹ ਜੁੜੇ ਹੋਏ ਨੇ। ਸਾਡੀ ਕਮੇਟੀ ਦੇ ਵਿੱਚ ਵੀ ਹਰ ਤਰ੍ਹਾਂ ਦੇ ਧਰਮ ਦੇ ਲੋਕ ਨੇ ਤੇ ਜਿੰਨੀ ਵੀ ਸੰਗਤ ਉਰੇ ਆਉਂਦੀ ਆ, ਬਾਬਾ ਜੀ ਕਿਰਪਾ ਕਰਦੇ ਨੇ, ਆ ਕੇ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਤੇ ਬਹੁਤ ਸਾਰਾ ਸਾਨੂੰ ਪਿਆਰ ਵੀ ਮਿਲਦਾ, ਸਹਿਯੋਗ ਵੀ। ਸਾਡੇ ਨਗਰ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਸਾਨੂੰ, ਕਿਉਂਕਿ ਵੱਧ ਚੜ੍ਹ ਕੇ ਸਾਨੂੰ ਪੈਸਾ ਦਿੰਦੇ ਨੇ। ਉਹੀ ਸਾਡੀ ਕਮੇਟੀ ਹੈ ਜਿਹੜੀ ਸਾਰੀ ਇਮਾਨਦਾਰੀ ਨਾਲ ਉਰੇ ਪੈਸਾ ਲਗਾਉਂਦੀ ਹੈ ਜੀ। ਪਬਲਿਕ ਲਈ ਇੱਕ ਤਾਂ ਮੈਸੇਜ ਮੇਨ ਹੈ ਜੀ, ਜਿਹੜਾ ਨਸ਼ਿਆਂ ਦਾ ਮੁੱਦਾ ਜੀ, ਵੀ ਮਾਲਕ ਕਿਰਪਾ ਕਰੇ ਕੋਈ ਅੰਮ੍ਰਿਤ ਛਕੇ ਜੀ, ਹਿੰਦੂ ਧਰਮ ਦਾ ਬੰਦਾ ਪਾਠ ਅਹ ਹਿੰਦੂ ਧਰਮ ਦੇ ਮੰਦਿਰ 'ਚ ਜਾਵੇ ਜੀ, ਮਤਲਬ ਕਿਸੇ ਵੀ ਧਰਮ ਦਾ ਬੰਦਾ ਉਹ ਹਰ ਧਰਮ ਦੇ ਵਿੱਚ ਆਪਣੇ ਦੇ ਵਿੱਚ ਰਹਿ ਕੇ ਚੰਗੇ ਕੰਮਾਂ ਲਈ ਹੋਵੇ। ਇਹ ਜਿਹੜੀ ਜਗ੍ਹਾ ਹੈ ਜੀ, ਸਾਡੇ ਪਿੰਡ ਜ਼ਿਮੀਂਦਾਰਾਂ ਦੇ, ਜਿਵੇਂ ਸਾਡੇ ਦਰਸ਼ਨ ਸਿੰਘ ਜੀ ਬੈਠੇ ਨੇ ਜੀ, ਇਹਨਾਂ ਦੇ ਵੱਡੇ ਬਜ਼ੁਰਗਾਂ ਨੇ ਬਣਾਈ ਸੀ ਜੀ। ਸਰਕਾਰ ਸਾਨੂੰ ਸਾਰਿਆਂ ਨੂੰ ਬਹੁਤ ਪੁਰਾਣੀ ਜਗ੍ਹਾ ਬਣੀ ਵੀ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਰਲ ਕੇ ਮੈਨੂੰ ਇਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ। ਸਾਡੇ ਰਹਿਮਦੀਨ ਖਾਨ ਖਜ਼ਾਨਚੀ ਨੇ ਜੀ, ਸਾਡੇ ਭਿੰਦਰਪਾਲ ਪੰਡਿਤ ਜੀ ਵੀ ਤੇ ਕਰਮਜੀਤ ਰਾਜੂ ਜੀ ਵੀ, ਸਾਰੇ ਹੋਰ ਸਾਡੇ ਜਿਵੇਂ ਬਾਬਾ ਜੀ ਹੋ ਗਏ, ਇਹਨਾਂ ਦਾ ਆਸ਼ੀਰਵਾਦ, ਆਪਣੇ ਬਾਬਾ ਬਘੇਲਾ ਜੀ, ਸਾਡੇ ਪਿੰਡ ਦੇ ਜਿੰਨੇ ਹੋਰ ਵੀ ਪਤਵੰਤੇ ਸੱਜਣ ਨੇ, ਉਹਨਾਂ ਨੇ ਉਹ ਕੀਤਾ ਜੀ। ਸਾਨੂੰ ਉਰੇ ਮਾਲਕ ਨੇ ਕਿਰਪਾ ਕੀਤੀ, ਅਸੀਂ ਵੀ ਖੈਰ ਬਹੁਤ ਝੋਲੀਆਂ ਭਰੀਆਂ ਨੇ ਉਰੋਂ। ਬਹੁਤ ਗਰੀਬ ਪਰਿਵਾਰ ਚੋਂ ਉੱਠ ਕੇ ਅਸੀਂ ਮਤਲਬ ਆਏ ਹਾਂ। ਅੱਜ ਮਾਲਕ ਨੇ ਸਾਨੂੰ ਵੀ ਗੱਡੀਆਂ ਜੋਗੇ ਕਰਤੇ।
ਅੱਜ ਜਿਹੜੀ ਉੱਨੀਵੀਂ ਮਹਿਫਲ ਨਗਰ ਦੰਦਰਾਲਾ ਖਰੌੜ੍ਹ ਵਿਖੇ ਲੱਖਾਂ ਦਾ ਦਾਤਾ ਪੀਰ ਤੇ ਜੋ ਇਹ ਮਹਿਫਲ ਹਰ ਸਾਲ ਦੀ ਤਰ੍ਹਾਂ ਅ, ਮਨਾਈ ਜਾ ਰਹੀ ਹੈ, ਮੈਂ ਸਮਝਦਾ ਕਿ ਇਸ ਤੇ ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਤੇ ਬੜਾ ਆਨੰਦਮਈ ਇੱਥੇ ਪ੍ਰੋਗਰਾਮ ਹੁੰਦਾ ਆ। ਇਸ ਜਗ੍ਹਾ ਤੇ ਬਾਬੇ ਪੀਰ ਦੇ ਲੱਖਾਂ ਹੀ ਲੋਕ ਆ ਕੇ ਇੱਥੇ ਆਪਣੀ ਸਜਦਾ ਕਰਦੇ ਨੇ।
ਤੇ ਆਪਣੀਆਂ ਜਿਹੜੀਆਂ ਸੁੱਖਾਂ ਨੇ ਉਹ ਪ੍ਰਾਪਤ ਕਰਦੇ ਨੇ, ਅਰਦਾਸਾਂ ਬੇਨਤੀਆਂ ਤੇ ਪੂਰੀਆਂ ਹੁੰਦੀਆਂ ਨੇ। ਤੇ ਇਸੇ ਕਰਕੇ ਜਿਹੜੀ ਇੱਥੋਂ ਦੀ ਕਮੇਟੀ ਹੈ, ਬੜੀ ਇਮਾਨਦਾਰੀ ਨਾਲ ਉਹਨਾਂ ਨੇ ਕੰਮ ਕੀਤਾ ਤੇ ਦਰਬਾਰ ਵੀ ਬਹੁਤ ਸੋਹਣਾ ਬਣਾਇਆ। ਮੈਂ ਸਮਝਦਾ ਕਿ ਇਹ ਜੋ ਇਮਾਨਦਾਰੀ ਨਾਲ ਇੱਥੇ ਕੰਮ ਹੋ ਰਿਹਾ ਹੈ, ਬੜੀ ਵਧੀਆ ਤਰੀਕੇ ਨਾਲ ਇਹ ਜਿਹੜਾ ਅ, ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਇਹ ਮਨਾਉਂਦੇ ਨੇ ਤੇ ਉਹ ਬੜੀ ਮਹਿਫਲ ਹਰ ਸਾਲ ਦੀ ਤਰ੍ਹਾਂ ਹਰ ਸਾਲ ਵੱਧਦਾ ਹੀ ਜਾ ਰਿਹਾ ਇੱਥੇ ਇਕੱਠ, ਤੇ ਬੜੀ ਪਿਆਰ ਸਤਿਕਾਰ ਨਾਲ ਇੱਥੇ ਦੁਨੀਆ ਆਉਂਦੀ ਹੈ ਤੇ ਆਪਣਾ ਬਾਬੇ ਦੇ ਚਰਨਾਂ ਜਾ ਕੇ ਆਪਣੇ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਆਪਣੇ ਘਰ ਦੀ ਤੰਦਰੁਸਤੀ ਮੰਗਦਾ, ਬਾਬਾ ਹਰ ਦੀਆਂ ਝੋਲੀਆਂ ਭਰ ਕੇ ਭੇਜਦੇ ਨੇ। ਤੇ ਇਸ ਤਰ੍ਹਾਂ ਹਰ ਤ- ਸਾਲ ਹੀ ਲੋਕ ਇੱਥੇ ਵੱਡੀ ਗਿਣਤੀ ਵਿੱਚ ਆ ਕੇ ਆਪਣਾ ਸੀਸ ਨਿਵਾਉਂਦੇ ਨੇ ਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੇ ਨੇ। ਮੈਂ ਜਿੰਨੀ ਵੀ ਇੱਥੇ ਕਮੇਟੀ ਹੈ, ਸਾਰਿਆਂ ਨੂੰ ਉਸ ਗੱਲ ਦੀ ਮੁਬਾਰਕਬਾਦ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ ਤੇ ਬਾਬੇ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਸਾਰਿਆਂ ਦੇ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ, ਉਹਨਾਂ ਦੇ ਘਰਾਂ 'ਚ ਸੁੱਖ ਸ਼ਾਂਤੀ, ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ ਕਰਨ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਨਾਲ ਜੁੜੇ ਨੇ ਸਤਵੀਰ ਸਿੰਘ ਖੱਟੜਾ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਤੁਸੀਂ ਅੱਜ ਸਮਾਗਮ ਤੇ ਪਹੁੰਚੇ ਹੋ, ਕੀ ਮਤਲਬ ਕਹਿਣਾ ਚਾਹੁੰਦੇ ਹੋ ਇਸ ਸਮਾਗਮ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਇਸ ਪਵਿੱਤਰ ਦਿਹਾੜੇ ਦੀ ਇਹਨਾਂ ਸਾਰੇ ਨਗਰ ਨਿਵਾਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਜਿਹੜੇ ਪ੍ਰਬੰਧਕ ਨੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਵਿਸ਼ੇਸ਼ ਤੌਰ ਤੇ ਇਹਨਾਂ ਦਾ, ਜਿਹੜੇ ਮੈਨੂੰ ਹਰ ਸਾਲ ਹੁਕਮ ਕਰਦੇ ਨੇ। ਪਿਛਲੇ ਮੇਰਾ ਖਿਆਲ ਹੈ ਪੰਦਰਾਂ ਸਤਾਰਾਂ ਸਾਲਾਂ ਤੋਂ ਮੇਜਰ ਖਾਨ ਜੀ, ਰਹਿਮਦੀਨ ਜੀ ਨੇ, ਚਾਚਾ ਜੀ, ਇਹ ਸਾਰੇ ਹੁਕਮ ਕਰ ਦਿੰਦੇ ਨੇ ਔਰ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲ ਜਾਂਦਾ ਔਰ ਉਦੋਂ ਤੋਂ ਹੀ ਅਸੀਂ ਇਸ ਸਥਾਨ ਦੇ ਨਾਲ ਜੁੜੇ ਹੋਏ ਆ ਤੇ ਖੁਸ਼ਕਿਸਮਤ ਸਮਝਦੇ ਹਾਂ ਅਸੀਂ ਵੀ ਇਸ ਇਲਾਕਾ ਨਿਵਾਸੀ ਵੀ, ਇਸ ਨਗਰ ਨਿਵਾਸੀ ਵੀ, ਇਸ ਨਗਰ ਦੇ ਦੰਦਰਾਲਾ ਖਰੌੜ ਦੇ, ਜਿਹੜੇ ਇਸ ਪਵਿੱਤਰ ਸਥਾਨ ਤੇ ਹਰ ਸਾਲ ਆਉਂਦੇ ਨੇ ਔਰ ਇੱਥੋਂ ਆਪਣੀਆਂ ਖੁਸ਼ੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। ਔਰ ਲੱਖਦਾਤਾ ਪੀਰ ਲਾਲਾਂ ਵਾਲਾ ਜੀ ਦੇ ਇਸ ਪਵਿੱਤਰ ਸਥਾਨ ਤੇ ਆਈਆਂ ਸੰਗਤਾਂ ਨੂੰ ਮੈਂ ਇਸ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਔਰ ਇੱਕ ਵਾਰ ਫਿਰ ਇਹਨਾਂ ਦਾ ਇਸ ਲਈ ਧੰਨਵਾਦ ਹੈ ਵੀ ਅੱਗੇ ਤੋਂ ਵੀ ਮੈਨੂੰ ਇਸੇ ਤਰ੍ਹਾਂ ਤੁਸੀਂ ਹੁਕਮ ਕਰਦੇ ਰਹੋ ਤੇ ਅਸੀਂ ਇਸੇ ਤਰ੍ਹਾਂ ਤੁਹਾਡੇ 'ਚ, ਲੋਕਾਂ 'ਚ, ਸੰਗਤ ਦੇ ਵਿੱਚ ਆ ਕੇ ਬੈਠ ਕੇ ਇੱਥੋਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
Thank you sir.
ਸਾਨ ਦੀ ਮੁਹੰਮਦ ਰਸੂਲੁੱਲਾਹ ਆ ਆ ਅਸਲਾਮ ਆ।
ਆਲ ਹਾਦੀ ਅਮੀਰ ਇਮਾਮ ਅੰਬੀਆ ਵਲ ਮੁਰਸਲੀਨ ਕੋ ਜਾ ਆਈ ਯਾ ਰਸੂਲ ਅੱਲਾਹ ਕੋ ਜਾਈ ਕਿ ਮੁਰਦਮ ਅਜ਼ ਗਮੇ ਦਰਦ ਜੁਦਾਈ ਮੁਹੰਮਦ ਆ ਆ ਕੈਸ਼ ਕਰਮ ਵਸਾਤ ਜ਼ਮੀਨ ਮਾਸ਼ਾ ਹਲਕ ਤੌਕ ਕਮਰ ਸਾ। ਅਸਲਾਤੁ ਵਸਲਾਮ ਅਲਾ ਹਬੀਬ ਪਾਕ ਸਲਾਤ ਰਸੂਲੁੱਲਾਹ ਜਨਾਬ ਗੌਸ ਪਾਕ ਅਸਲਾਤੁ ਵਸਲਾਮ ਖ਼ਵਾਜਾ ਮੋਇਨੁੱਦੀਨ ਚਿਸ਼ਤੀ ਅਸਲਾਤੁ ਵਸਲਾਮ ਖ਼ਵਾਜਾ ਅਵਤਾਰ ਕਾਕੀ ਪੁੱਤਰ ਬਾਬਾ ਫਰੀਦ ਸ਼ਕਰਗੰਜ ਸਾਬਰ ਯਾਦ ਪਾਕ ਅਸਲਾਤੁ ਵਸਲਾਮ ਕੁਲ ਪੀਰੋ ਸਲਾਮ ਤਸ਼ਰੀਫ ਆਏ ਸਰਕਾਰ ਮੁਜੱਦਿਦ ਅਲਫ ਸਾਨੀ ਬਾਬਾ ਬੰਦਗੀ ਸਾਹਿਬ ਅਸਲਾਤੁ ਵਸਲਾਮ ਕੁਲ ਪੀਰੋ ਕੁਲ ਔਲੀਆ। ਬਾਂਹ ਪਕੜੀ ਦੀ ਲਾਜ ਲੜ ਲੱਗੀਆਂ ਦੀ ਓੜ ਨਿਭਾਈ ਗਰੀਬ ਨਵਾਜ ਮੈਂ ਤੇਰੀਆਂ ਤੇਰੀਆਂ ਸ਼ਾਨਾਂ ਤੋਂ ਰੱਖੀ ਰੱਖੀ ਲਾ ਹੱਕ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ।
मैं भर नहीं है, सब कुछ मिला दर से नबी के, जब से हुआ हूँ मैं उनका गदा। सब कुछ मिला है दर से नबी, जब से हुआ हूँ मैं उनका गदा। है दर से नबी के, जब से हुआ हूँ मैं उनका गदा। सब कुछ मिला है दर से नबी के, जब से हुआ हूँ मैं उनका गदा। ऐसा तालिब कोई नहीं है जैसे हक ताला है। ऐसा तालिब कोई नहीं है जैसे हक ताला है। ऐसा तालिब कोई नहीं है जैसे हक ताला है। ऐसा तालिब कोई नहीं है जैसे हक ताला है। ऐसा तालिब कोई नहीं है जैसे हक ताला है। ऐसा ऐसा तालिब कोई नहीं है जैसे हक ताला है। और क्या? ऐसा तालिब कोई नहीं है जैसे हक ताला है। ऐसा तालिब कोई नहीं है जैसे हक ताला है। कोई नहीं महबूब ऐसा, कोई नहीं महबूब ऐसा, कोई नहीं महबूब ऐसा जैसे कमली वाला है। सब कुछ मिला है दर से नबी, जब से हुआ हूँ मैं उनका गदा। सब कुछ मिला है दर से नबी के, जब से हुआ हूँ मैं उनका गदा। सब कुछ मिला है दर से नबी, जब से हुआ हूँ मैं उनका गदा। सब कुछ मिला
जब से आ, जब से आ, आ, ओ, सब कुछ मिला है दर से नबी के, जब से हुआ हूँ मैं उनका गदा।
सब कुछ मिला है दर से नबी के, जब से हुआ हूँ उनका गदा। ਯਾਨੀ ਕਿ ਮੈਂ ਉਹਨਾਂ ਦਾ ਗੁਲਾਮ ਹੋਇਆ, ਸਾਰਾ ਕੁਝ ਉਹਨਾਂ ਦੇ ਦਰ ਤੋਂ ਮਿਲਿਆ। ਇੱਕ ਕਰਮ ਮੇਰੀ ਸਰਕਾਰ ਨੇ ਮੇਰੇ ਤੇ ਹੋਰ ਕਰਤਾ ਕੀ, ਜਿੰਨੇ ਮੇਰੇ ਐਬ ਸੀ ਮੇਰੇ ਐਬਾਂ ਵੱਲ ਨਹੀਂ ਦੇਖਿਆ। ਮੇਰੇ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਮੇਰੇ ਐਬਾਂ ਵੱਲ ਨਹੀਂ ਨਿਗਾਹ ਮਾਰੀ। ਕੀ ਕਰਮ ਕਰਿਆ ਮੇਰੇ ਤੇ? मेरी खताओं को देखा नहीं,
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 ओ मेरी खताओं को देखा नहीं,
मेरी खताओं को देखा नहीं,
आका ने मुझ पे करम कर दिया।
मेरी खताओं को देखा नहीं, आका ने मुझ पे करम कर दिया।
ओ मेरी खताओं को देखा नहीं, आका ने मुझ पे करम कर दिया।
मेरी खताओं को देखा नहीं, आका ने मुझ पे करम कर दिया।
ऐसे सखी है वो लजपाल ऐसे,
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 बिन मांगे सब कुछ अता कर दिया।
ऐसे सखी है वो लजपाल ऐसे, बिन मांगे सब कुछ अता कर दिया।
ऐसे सखी है वो लजपाल ऐसे, बिन मांगे सब कुछ अता कर दिया।
ऐसे सखी है वो लजपाल ऐसे, बिन मांगे सब कुछ अता कर दिया।
बिन मांगे सब कुछ अता कर दिया,
बिन मांगे सब कुछ अता कर दिया,
ओ बिन मांगे सब कुछ अता कर दिया,
सब कुछ अता कर दिया।
वो मेरे आका मैं उनका गुलाम,
वो मेरे आका मैं उनका गुलाम,
वो मेरे आका मैं उनका गुलाम, रहता नहीं हूँ मैं उनसे जुदा।
वो मेरे आका मैं उनका गुलाम, रहता नहीं हूँ मैं उनसे जुदा।
वो मेरे आका मैं उनका गुलाम, रहता नहीं हूँ मैं उनसे जुदा।
वो मेरे आका मैं उनका गुलाम, रहता नहीं हूँ मैं उनसे जुदा।
मेरी खताओं को देखा नहीं,
मेरी खताओं को देखा नहीं,
मेरी खताओं को देखा नहीं, आका ने मुझ पे करम कर दिया।
मेरी खताओं को देखा नहीं, आका ने मुझ पे करम कर दिया।
ऐसे सखी है वो लजपाल ऐसे,
सखी है वो लजपाल ऐसे,
ऐसे सखी है वो लजपाल ऐसे,
सखी है वो लजपाल ऐसे,
बिन मांगे सब कुछ अता कर दिया।
ऐसे सखी है वो लजपाल ऐसे, बिन मांगे सब कुछ अता कर दिया।
बिन मांगे सब कुछ अता कर दिया,
सब कुछ अता कर दिया।
वो बिन मांगे सब कुछ अता कर दिया। वो मेरे आका मैं उनका गुलाम,
वो मेरे आका मैं उनका गुलाम,
वो वो मेरे आका मैं उनका गुलाम, रहता नहीं हूँ मैं उनसे जुदा।
वो मेरे आका मैं उनका गुलाम, रहता नहीं हूँ मैं उनसे जुदा। वो मेरे आका मैं उनका गुलाम, रहता नहीं हूँ मैं उनसे जुदा।
ये तो करम बस उनका है, मेरी नहीं कोई अपनी अदा। ਐਸੀ ਹਜ਼ੂਰ ਪਾਕ ਦੀ ਸ਼ਾਨ। ਇਸ ਤੋਂ ਬਾਅਦ ਹਜ਼ਰਤ
ਕਿਸੇ ਨਾ ਮੁਕਾਮ ਸੋਹਣਿਆ,
ਤੇਰੇ ਜਿਹਾ ਕਿਸੇ ਨਾ ਮੁਕਾਮ ਸੋਹਣਿਆ,
ਲੱਖਾਂ ਤੇਰੇ ਤੇ ਦਰੂਦ ਤੇ ਸਲਾਮ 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 ਸੋਹਣਿਆ।
ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ,
ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ,
ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ,
ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ।
ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ,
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 ਉਹ ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ,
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 ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ,
ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ,
ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ।
ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ,
ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ,
ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ,
ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ।
ਉਹ ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ,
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 ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ।
ਯਾ ਨਬੀ ਸਲਾਮ ਅਲੈਕਾ, ਯਾ ਰਸੂਲ ਸਲਾਮ ਅਲੈਕਾ, ਯਾ ਨਬੀ ਯਾ ਯਾ ਨਬੀ ਯਾ ਨਬੀ ਯਾ ਨਬੀ ਸਲਾਮ ਅਲੈਕਾ, ਯਾ ਰਸੂਲ ਸਲਾਮ ਅਲੈਕਾ। ਇਹ ਸਰਦਾਰੀਆਂ ਇੱਕ ਮੁਹੰਮਦ ਸਾਹਿਬ ਦੀ ਸ਼ਾਨ ਦੇ ਵਿੱਚ ਇੱਕ ਨਾਤ ਸ਼ਰੀਫ ਹੋਰ ਬਣਦੀ ਹੈ, ਕਿਉਂਕਿ ਜਿਹਨੂੰ ਮੇਰੇ ਫਕੀਰਾਂ ਨੇ ਪਿਆਰ ਕੀਤਾ ਉਹ ਪੀਰ ਸਾਹਿਬ, ਜਿਹਨੂੰ ਮੇਰੇ ਪੀਰਾਂ ਨੇ ਪਿਆਰ ਕੀਤਾ ਗੌਸੇ ਆਜ਼ਮ ਦਸਤਗੀਰ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ, ਪੀਰਾਂ ਨੇ ਪੀਰ, ਪੀਰ ਦਸਤਗੀਰ ਮੀਰਾਂ ਗੌਸ, ਜਿਹਨੂੰ ਮੇਰੇ ਗੌਸੇ ਆਜ਼ਮ ਦਸਤਗੀਰ ਨੇ ਪਿਆਰ ਕੀਤਾ ਉਹ ਮੌਲਾ ਅਲੀ ਸ਼ੇਰੇ ਖੁਦਾ, ਜਿਹਨੂੰ ਸ਼ੇਰੇ ਖੁਦਾ ਨੇ ਪਿਆਰ ਕੀਤਾ, ਜਿਹਨੇ ਉਹਨਾਂ ਦਾ ਹੱਥ ਫੜ ਕੇ ਮਿੰਬਰ ਤੇ ਕਿਹਾ ਮਨ ਕੁੰਤੋ ਮੌਲਾ, ਜਿਨ੍ਹਾਂ ਨੇ।